ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ ਜਲੰਧਰ ਵੈਸੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਏ ਆ ਅੱਜ ਬੜਾ ਮਨ ਦੁਖੀ ਹੈ ਕਿ ਜਸਟਨ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਆ ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ ਸਾਰੇ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ ਕੱਲ ਕਿੰਨੇ ਬੰਦੇ ਫੜਾਏ ਆ ਕਿੰਨਾਂ ਰਸ਼ੇ ਫੜਾਇਆ ਸਾਰਿਆਂ ਨੂੰ ਪੁੱਛ ਨਹੀਂ ਛੱਡ ਦਿੱਤਾ ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ 5000 ਪੈਕੇਟ ਕੱਲ ਰਸਣ ਦਾ ਵੜਿਆ 2500 ਦਾ ਸੂਟ ਵੜਿਆ ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸਮੂ ਨਾ ਵੋਟ ਮੰਗਰੇ ਸ਼ਰਮ ਚਾਹੀਦੀ ਹੈ ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ ਮੇਰੇ ਕੋਲ ਸ਼ਰਾਬ ਵੀ ਨਹੀਂ ਸੀ ਮੇਰੇ ਕੋਲ ਸੂਟ ਵੀ ਨਹੀਂ ਸੀ ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵਸਤੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ ਸ਼ਾਇਦ ਮੈਂ ਵੀ ਆਪਣੇ ਆਪ ਚ ਦਾਵਾ ਡੋਲ ਚ ਕਿਦੇ ਬੈਕ ਫੁੱਟ ਚ ਚਲਾ ਜਾਂਦਾ ਕਿਉਂਕਿ ਮੈਨੂੰ ਡਰ ਬਹੁਤ ਆਛ ਮੈਨੂੰ ਧਮਕੀ ਆ ਰਹੀ ਹੈ ਲੋਕ ਮਾਰਨਗੇ ਤਾਂ ਕਿਆ ਦੇ ਰਹੇ ਆ ਮੇਰੇ ਫੋਨ 'ਤੇ ਫੋਨ ਕਰ ਰਹੇ ਆ ਮੈਨੂੰ ਫੋਨ ਦਈਓ ਫੋਨ ਇਹ ਦੇਖੋ ਕਿਦਾਂ ਦੇ ਹਾਲਾਤ ਬਣਿਆ ਮਾਈਕ ਡਾਊਨ ਕਰ ਦੋ ਫੇਸ ਤੇ ਨਾ ਜਾ ਇਹ ਇਹ ਜਿਹੜਾ ਪੈਨਸਲ ਇਹ ਜਨਤਾ ਕਰੇਗੀ ਮੈਨੂੰ 15 ਮਿੰਟ ਪਹਿਲਾਂ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਦੋਆ ਚੱਕ ਕੇ ਲੈ ਜਾਗੇ ਟੱਕ ਕੇ ਆਡੀਓ ਵੀ ਹੈ ਮਰ ਦੋ ਮੈਨੂੰ ਪੁੱਛੇ ਮੈਨਾਂ ਕਹ ਲਿਆ ਨਜ਼ਾਇਜ਼ ਕਲੋਨੀਆਂ ਖੱਤਰਵੇਂ ਲੋਕ ਮੈਨੂੰ ਧਮਕੀਆਂ ਦੇ ਰਿਹਾ 15 ਮਿੰਟ ਪਹਿਲੇ ਫੋਨ ਆਇਆ ਪਤਾ ਨਹੀਂ ਕੌਣ ਹੈ ਕਹਿੰਦਾ ਤੈਨੂੰ ਜ਼ਮੀਨ ਤੇ ਵੜਾਵਾਂਗੇ ਤੈਨੂੰ ਗਾਣਾ ਕੱਢ ਰਿਹਾ ਮੈਂ ਕਿਸ ਮੋਰ ਤੇ ਜੀਵਾਂ ਅੱਜ ਮੇਰਾ ਪਰਿਵਾਰ ਖੱਤਰਵੇਂ ਵਿੱਚ ਹੈ ਇਹ ਜਿਹੜੀ ਕਾਲ ਹੈ ਮੈਨੂੰ 11:05 ਮਿੰਟ ਤੇ ਆਈ ਹੈ ਤਾਨੂੰ ਥੋੜੀ ਦਿਨ 99815 14732 99815 14732 ਪਹਿਲੇ ਫੋਨ ਕਿਦੋਂ ਆਇਆ 8:00 ਵਜੇ 5:11 ਵਜੇ 5 ਮਿੰਟ ਪਹਿਲੇ ਹੁਣੀ 15 ਮਿੰਟ ਪਹਿਲੇ ਥੋੜੇ ਦਿਨ ਪਹਿਲਾਂ ਤੁਹਾਡੀ ਕਾਲ ਰਿਕਾਰਡਿੰਗ ਦੀ ਚਰਚਾ ਇਸ ਨਾਲ ਰਿਲੇਟਡ ਤਾਂ ਨਹੀਂ ਲੱਗਦੀ ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ ਅੱਜ ਲੋਕ ਤੰਤਰ ਦਾ ਮਤਦਾਨ ਦਾ ਦੇਣਾ ਹੈ ਨਹੀਂ ਤਾਂ ਸਿੱਧਾ ਇਲੈਕਸ਼ਨ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸਾਰੇ ਸੁੱਤੇ ਹੋਏ ਸਾਰੇ ਅੱਜ ਸਰਕਾਰ ਦੀ ਕੱਟ ਪੁੱਤ ਨਹੀਂ ਬਣਿਆ ਮੈਂ ਤੁਹਾਡੇ ਕੋਲ ਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲੋ ਸ਼ਾਇਦ ਮੇਰਾ ਪਰਿਵਾਰ ਮੇਰਾ ਫਰੇ ਆਮ ਆਦਮੀ ਪਾਰਟੀ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ ਮੇਰੇ ਕੋਲ ਸਿਰਫ ਮੇਰੇ ਲੋਕ ਆ ਤੁਸੀਂ ਲੋਕ ਕੋ ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ ਮੈਨੂੰ ਲੱਗਦਾ ਇਹ ਲੋਕ ਮੇਰਾ ਸ਼ਾਂਤਕ ਕਤਲ ਕਰ ਦੇਣਗੇ ਜਿੱਦਾਂ ਧਮਕੀਆਂ ਆ ਰਹੀਆਂ ਇਹ ਲੋਕ ਮੇਰਾ ਸ਼ਾਂਤਕ ਮਰਡਰ ਕਰ ਦੇਣਗੇ ਇਹ ਤੁਹਾਡੇ ਸਾਹਮਣੇ ਹੈ ਕਿ ਕੌਣ ਕਿੱਥੇ ਗਈ ਪੁਲਿਸ ਕਿੱਥੇ ਕੋ ਲੋਕ ਮੈਨੂੰ 15 ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਤੁਮ ਕਿਹਨੇ ਦੇ ਰਿਹਾ ਕਿ ਗੋਲੀਆਂ ਮਾਰ ਦੇਂਗੇ ਕਿੱਥੇ ਕਿੱਥੇ ਸਰਕਾਰ ਸ਼ਿਕਾਇਤ ਕੋਈ ਸੁਣਦਾ ਵੀ ਹੈ ਕੱਲ ਰਾਤ ਦੇ ਬੰਦੇ ਪੜਾਏ ਕਿੱਥੇ ਹੋ 5000 ਟਿਕਟ ਵੜਾ ਕਿੱਥੇ ਆ ਮੈਂ ਆਪਣੇ ਲੋਕਾਂ ਨੂੰ ਬੇਇੱਜ਼ਤੀ ਕਰਦਾ ਕਿ ਸੱਚੋ ਝੂਠ ਦੀ ਲੜਾਈ ਤੁਸੀਂ ਲੜਨੀ ਹੈ ਮੈਂ ਤੁਹਾਡੇ ਕਰਕੇ ਖੜਾ ਹਾਂ ਮੇਰੇ ਕੋਲ ਸਿਰਫ ਸਿਰਫ ਮੇਰਾ ਵੈਸਨਾ ਮੇਰਾ ਪਰਿਵਾਰ ਹੈ ਮੇਰਾ ਵਰਸਿਸ ਸਰਕਾਰ ਅਕਲੇ ਹੋਇਆ ਬਿਲਕੁਲ ਕਲੀਅਰ ਹੈ ਕਲੀਅਰ ਹੈ ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ ਅੱਜ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ ਅੱਜ ਗੁੰਡਿਆਂ ਲੈ ਆ ਕੇ ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਣਾ ਨਹੀਂ ਚਾਹੀਦਾ ਸੀ ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਐਕਸਐਮਐਲ ਨਹੀਂ ਮੇਰੀ ਵੀ ਕੋਈ ਰਿਮੀਅ ਹੈ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈਆਂ ਪੁਣੇ ਤੋਂ ਲਗਭਗ 700 5.5 ਲੱਖ ਲੋਕ ਹੈ ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਧਮਕੀਆਂ ਦੇ ਰਿਹਾ ਕਿ ਮੈਂ ਬੈਕਫੁੱਟ ਤਾਂ ਚਲਾ ਜਾਵਾਂ ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤਾਂ ਜਾਊਂਗਾ ਮੈਂ ਆਪਣੇ ਲੋਕਾਂ ਨੂੰ ਇਹ ਹੀ ਫੀਲ ਕਰਨਾ ਜਾ ਰਿਹਾ ਤੁਹਾਡੇ ਚੈਨਲ ਦੇ ਮਾਧੋ ਨਾਲ ਕੀ ਇਹ ਇਨਸਾਫ ਦੀ ਲੜਾਈ ਹੈ ਜਿੱਧੂ ਮਰਜ਼ੀ ਵੋਟ ਦਿਓ ਪਰ ਵੋਟ ਪੰਜੂ ਜਾਈਓ ਇਹ ਲੋਕਾਂ ਕੋ ਦਰੀਓ ਨਾ ਇਹਨਾਂ ਦੇ ਜਿਹੜੇ ਸੂਟ ਰਾਸ਼ਨ ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟ ਨੂੰ ਨਹੀਂ ਖਰੀਦ ਸਕਦੀ ਨਹੀਂ ਖਰੀਦ ਸਕਦੀ